ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਦੁਖਦਾਈ ਖਬਰ ਨਾਲ ਸ਼ੁਰੂਆਤ ਕਰਨੀ ਪੈ ਰਹੀ ਹੈ। ਪੰਜਾਬੀ ਮਨੋਰੰਜਨ ਜਗਤ ਦਾ ਇੱਕ ਚਮਕਦਾ ਸਿਤਾਰਾ, ਸਾਡੇ ਪਿਆਰੇ comedian jaswinder bhalla ਜੀ ਨੇ ਅੱਜ ਸਵੇਰੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਆਖਰੀ ਸਾਹ ਲਿਆ। ਉਹ ਪੈਂਹਠ ਸਾਲ ਦੇ ਸਨ। jaswinder bhalla ਜੀ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਸ਼ਹਿਰ ਵਿੱਚ ਹੋਇਆ ਸੀ ਤੇ ਉਹਨਾਂ ਦੇ ਪਿਤਾ ਜੀ ਮਾਸਟਰ ਜੀ ਸਨ। jaswinder bhalla ਨੇ ਆਪਣੇ ਕਰੀਅਰ ਉੱਨੀ ਸੌ ਅਠਾਸੀ ਵਿੱਚ ਛਣਕਾਟਾ ਅਠਾਸੀ ਨਾਲ ਸ਼ੁਰੂ ਕੀਤਾ ਸੀ, ਪਰ ਅਸਲ ਵਿੱਚ ਉਹ ਪਹਿਲਾਂ ਇੱਕ ਅਧਿਆਪਕ ਸਨ ਤੇ ਫਿਰ ਕਾਮੇਡੀ ਦੇ ਖੇਤਰ ਵਿੱਚ ਆਏ। jaswinder bhalla ਜੀ ਦੀ ਸਭ ਤੋਂ ਮਸ਼ਹੂਰ ਸੀਰੀਜ਼ ਛਣਕਾਟਾ ਸੀ। ਇਹ ਸੀਰੀਜ਼ ਪੰਜਾਬ ਦੇ ਘਰ ਘਰ ਵਿੱਚ ਪਹੁੰਚੀ। ਛਣਕਾਟਾ ਅਠਾਸੀ, ਛਣਕਾਟਾ ਉਨਾਨਵੇਂ, ਛਣਕਾਟਾ ਦੋ ਹਜ਼ਾਰ ਪੰਜ ਅਤੇ ਹੋਰ ਕਈ ਸੀਜ਼ਨ ਆਏ। ਇਸ ਸੀਰੀਜ਼ ਵਿੱਚ ਉਹਨਾਂ ਦਾ ਕਿਰਦਾਰ ਬਿਲਕੁਲ ਅਦਭੁਤ ਸੀ। ਉਹ ਆਮ ਪੰਜਾਬੀ ਵਿਅਕਤੀ ਦੇ ਰੂਪ ਵਿੱਚ, ਜਿਸ ਕੋਲ ਹਰ ਮੁਸ਼ਕਿਲ ਦਾ ਇੱਕ ਮਜ਼ਾਕੀਆ ਹੱਲ ਸੀ, ਦਿਖਾਈ ਦਿੰਦੇ ਸਨ। ਟੈਲੀਵਿਜ਼ਨ ਤੋਂ ਬਾਅਦ ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕੀਤਾ। ਦੁੱਲਾ ਭੱਟੀ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਸੀ ਤੇ ਇਸ ਤੋਂ ਬਾਅਦ ਉਹ Carry On Jatta, Jatt and Juliet, Yamla Pagla Deewana, Sardaar Ji ਅਤੇ ਹੋਰ ਕਈ ਸਫਲ ਫਿਲਮਾਂ ਦੇ ਵਿੱਚ ਨਜ਼ਰ ਆਏ। ਉਹਨਾਂ ਦਾ ਕਾਮੇਡੀ ਟਾਈਮਿੰਗ ਬੇਮਿਸਾਲ ਸੀ। jaswinder bhalla ਜੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਹਰ ਫਿਲਮ ਦੇ ਵਿੱਚ ਮਜ਼ੇਦਾਰ ਟੈਗਲਾਈਨ ਦੀ ਵਰਤੋਂ ਕਰਦੇ ਸਨ, ਜਿਵੇਂ ਕਿ ਦੇ ਦਨਾਦਨ ਦੇ ਦਨਾਦਨ, ਓਏ ਹੋਏ ਹੋਏ, ਚੱਲ ਚੱਲ ਚੱਲ। ਇਹ ਸਾਰੇ ਪੰਜਾਬ ਦੀ ਜ਼ੁਬਾਨ ਤੇ ਚੜ੍ਹ ਗਏ ਸਨ। ਜਦੋਂ ਵੀ ਲੋਕ ਉਹਨਾਂ ਨੂੰ ਸੁਣਦੇ ਸਨ ਤਾਂ ਫੌਰਨ jaswinder bhalla ਜੀ ਦੀ ਯਾਦ ਆ ਜਾਂਦੀ ਸੀ। jaswinder bhalla ਜੀ ਨੇ ਸਿਰਫ ਟੈਲੀਵਿਜ਼ਨ ਅਤੇ ਫਿਲਮਾਂ ਤੱਕ ਆਪਣੇ ਆਪ ਨੂੰ ਸੀਮਿਤ ਨਹੀਂ ਰੱਖਿਆ। ਉਹਨਾਂ ਨੇ ਨਾਟੀ ਬਾਬਾ ਇਨ ਟਾਊਨ ਨਾਮਕ ਸਟੇਜ ਸ਼ੋਅ ਕੀਤਾ ਸੀ, ਜਿਸ ਦੇ ਨਾਲ ਉਹਨਾਂ ਨੇ ਕੈਨੇਡਾ, ਆਸਟ੍ਰੇਲੀਆ ਅਤੇ ਹੋਰ ਕਈ ਦੇਸ਼ਾਂ ਦੇ ਦੌਰੇ ਕੀਤੇ। ਵਿਦੇਸ਼ਾਂ ਵਿੱਚ ਰਹਿ ਰਹੇ ਪੰਜਾਬੀ ਭਾਈਚਾਰੇ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ। jaswinder bhalla ਜੀ ਦੀ ਕਾਮੇਡੀ ਸਿਰਫ ਹਾਸੇ ਲਈ ਨਹੀਂ ਸੀ। ਉਹਨਾਂ ਦੇ ਜੋਕ ਅਤੇ ਸੰਵਾਦਾਂ ਵਿੱਚ ਜੋ ਹੈ ਇੱਕ ਸਮਾਜਿਕ ਸੰਦੇਸ਼ ਵੀ ਹੁੰਦਾ ਸੀ। ਉਹ ਆਮ ਆਦਮੀ ਦੀਆਂ ਸਮੱਸਿਆਵਾਂ ਨੂੰ ਹਾਸੇ ਮਜ਼ਾਕ ਵਿੱਚ ਪੇਸ਼ ਕਰਦੇ ਸਨ। ਉਹਨਾਂ ਦਾ ਹਾਸਾ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਂਦਾ ਸੀ, ਬਲਕਿ ਸਾਰਿਆਂ ਨੂੰ ਇਕੱਠੇ ਹਸਾਉਂਦਾ ਸੀ। ਪੰਜਾਬੀ ਮਨੋਰੰਜਨ ਜਗਤ ਵਿੱਚ ਉਹਨਾਂ ਦੇ ਯੋਗਦਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਕਈ ਸਨਮਾਨ ਮਿਲੇ। ਉਹਨਾਂ ਨੂੰ ਡਾਕਟਰ ਭੱਲਾ ਦੇ ਨਾਮ ਨਾਲ ਵੀ ਪਿਆਰ ਨਾਲ ਬੁਲਾਇਆ ਜਾਂਦਾ ਸੀ। ਉਹਨਾਂ ਨੇ ਪੰਜਾਬੀ ਕਮੇਡੀ ਨੂੰ ਇੱਕ ਨਵੀਂ ਪਛਾਣ ਦਿੱਤੀ ਸੀ। ਪਿਛਲੇ ਮਹੀਨੇ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ ਇਲਾਜ ਦੌਰਾਨ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਿਆ। jaswinder bhalla ਜੀ ਦੇ ਜਾਣ ਨਾਲ ਪੰਜਾਬੀ ਮਨੋਰੰਜਨ ਜਗਤ ਨੇ ਇੱਕ ਯੁੱਗ ਖਤਮ ਕਰ ਲਿਆ ਹੈ, ਪਰ ਹੁਣ ਉਹਨਾਂ ਦੇ ਦਿੱਤੇ ਹਾਸੇ, ਉਹਨਾਂ ਦੇ ਮਜ਼ੇਦਾਰ ਕਿਰਦਾਰ ਅਤੇ ਉਹਨਾਂ ਦੀਆਂ ਫਿਲਮਾਂ ਸਦਾ ਲਈ ਸਾਡੇ ਦਿਲਾਂ ਵਿੱਚ ਜ਼ਿੰਦਾ ਰਹਿਣਗੀਆਂ। ਜਦੋਂ ਵੀ ਅਸੀਂ ਦੇ ਦਨਾਦਨ ਸੁਣਾਂਗੇ ਤਾਂ ਉਹ ਸਾਨੂੰ ਉਹ ਯਾਦ ਆਉਣਗੇ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਉਹਨਾਂ ਦੇ ਪਰਿਵਾਰ ਨੂੰ ਇਸ ਦੁੱਖ ਨੂੰ ਸਹਿਣ ਦੀ ਸ਼ਕਤੀ ਦੇਵੇ।